ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਅਰਸ਼ਦੀਪ ਕੌਰ। ਅੰਬਾਲਾ ਚੰਡੀਗੜ੍ਹ ਰੋਡ ਤੇ ਇੱਕ ਦਰਦਨਾਕ ਸੜਕ ਹਾਦਸਾ ਵਾਪਰਿਆ, ਜਿੱਥੇ ਕਿ ਜਮੈਟੋ 'ਚ ਕੰਮ ਕਰਨ ਵਾਲੇ ਡਿਲੀਵਰੀ Boy ਦੀ ਟਰੱਕ ਹੇਠਾਂ ਆਉਣ ਕਾਰਨ ਮੌਤ ਹੋ ਗਈ। ਇਸ ਦਰਦਨਾਕ ਹਾਦਸੇ ਤੋਂ ਬਾਅਦ ਲੋਕਾਂ ਦੀ ਭੀੜ ਇਕੱਠੀ ਹੋ ਗਈ। ਦੱਸਿਆ ਜਾ ਰਿਹਾ ਕਿ ਮੋਟਰਸਾਈਕਲ ਸਵਾਰ ਅੰਬਾਲਾ ਚੰਡੀਗੜ੍ਹ ਰੋਡ ਤੇ ਜਾ ਰਿਹਾ ਸੀ, ਜਿਸ ਦਾ ਸੰਤੁਲਨ ਵਿਗੜ ਗਿਆ ਅਤੇ ਉਹ ਪਿੱਛੇ ਤੋਂ ਆ ਰਹੇ ਟਰੱਕ ਦੇ ਹੇਠਾਂ ਆ ਗਿਆ। ਮ੍ਰਿਤਕ ਦੀ ਪਹਿਚਾਣ 25 ਸਾਲਾ ਧਰਮਿੰਦਰ ਕੁਮਾਰ ਵਜੋਂ ਹੋਈ ਹੈ, ਜੋ ਕਿ ਉੱਤਰ ਪ੍ਰਦੇਸ਼ ਦੇ ਬਿਜਨੌਰ ਦਾ ਰਹਿਣ ਵਾਲਾ। ਐਸਐਸਐਫ ਟੀਮ ਅਤੇ police ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ 'ਚ ਲੈ ਲਿਆ ਅਤੇ ਮਾਮਲੇ ਦੀ ਜਾਂਚ ਜਿਹੜੀ ਹੈ ਸ਼ੁਰੂ ਕਰ ਦਿੱਤੀ ਹੈ। ਲੋਕਾਂ ਨੇ ਟਰੱਕ ਡਰਾਈਵਰ ਨੂੰ ਫੜ ਕੇ police ਹਵਾਲੇ ਕਰ ਦਿੱਤਾ ਅਤੇ ਜੋ ਕਿ ਟਰੱਕ ਨੂੰ ਕਬਜ਼ੇ 'ਚ ਲੈ ਕੇ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਹੈ।
ਭਾਈ, ਐਕਸੀਡੈਂਟ ਦੀ ਤੁਹਾਡੇ ਕੋਲ ਕਦੋਂ ਡਿਟੇਲ ਆਈ ਹੈ?
ਸਾਡੇ ਕੋਲ 12:18 ਮਿੰਟ ਤੇ ਆਈ ਹੈ ਜੀ।
ਤੇ ਇਹਨਾਂ ਦਾ ਆਰੋਪ ਹੈ ਕਿ ਇਹ ਜਾਮ ਕਰੇ ਸੜਕ, ਕਹਿ ਰਹੇ ਸੀ ਕਿ ਵੀ police ਨੂੰ 1-1.5 ਘੰਟਾ ਇਨਫੋਰਮ ਕੀਤਾ ਐਸਐਸਐਫ ਨੂੰ, ਪਹੁੰਚੀ ਨਹੀਂ ਇੱਥੇ।
ਬਈ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ, ਅਸੀਂ ਨਾਲ ਦੀ ਨਾਲ ਤੁਰੇ ਹਾਂ ਤੇ ਪਿੱਛੇ ਜਾਮ ਬਹੁਤ ਲੱਗਿਆ ਹੋਇਆ ਸੀ, ਫਿਰ ਜਾਮ ਦੇ ਵਿੱਚ ਹੌਲੀ ਹੌਲੀ ਆਉਣਾ ਸੀ ਆਪਾਂ ਨੇ।
ਤੇ ਹੁਣ ਕਾਰਵਾਈ ਕੀ ਕੀਤੀ ਜਾਵੇ?
ਹੁਣ ਕਾਰਵਾਈ ਆਪਾਂ ਥਾਣੇ ZIRAKPUR ਥਾਣੇ ਬੁਲਾਇਆ ਉਹਨਾਂ ਨੂੰ, ਉਹ ਆ ਰਹੀ ਹੈ ਉਹਨਾਂ ਦੀ ਗੱਡੀ, ਐਂਬੂਲੈਂਸ ਵੀ ਬੁਲਾਈ ਆ, ਉਹ ਐਸਐਚਓ ਸਾਹਿਬ ਦੀ ਆ ਗਈ ਗੱਡੀ, ਆਪਾਂ ਬੁਲਾਈ ਆ ਤੇ ਹੁਣ ਜੋ ਵੀ ਕਾਰਵਾਈ ਹੋਊਗੀ ਬਣਦੀ ਆਪਾਂ ਕਰਾਂਗੇ ਕੋਈ ਗੱਲ ਨਹੀਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਅਰਸ਼ਦੀਪ ਕੌਰ। ਅੰਬਾਲਾ ਚੰਡੀਗੜ੍ਹ ਰੋਡ ਤੇ ਇੱਕ ਦਰਦਨਾਕ ਸੜਕ ਹਾਦਸਾ ਵਾਪਰਿਆ, ਜਿੱਥੇ ਕਿ ਜਮੈਟੋ 'ਚ ਕੰਮ ਕਰਨ ਵਾਲੇ ਡਿਲੀਵਰੀ Boy ਦੀ ਟਰੱਕ ਹੇਠਾਂ ਆਉਣ ਕਾਰਨ ਮੌਤ ਹੋ ਗਈ। ਇਸ ਦਰਦਨਾਕ ਹਾਦਸੇ ਤੋਂ ਬਾਅਦ ਲੋਕਾਂ ਦੀ ਭੀੜ ਇਕੱਠੀ ਹੋ ਗਈ। ਦੱਸਿਆ ਜਾ ਰਿਹਾ ਕਿ ਮੋਟਰਸਾਈਕਲ ਸਵਾਰ ਅੰਬਾਲਾ ਚੰਡੀਗੜ੍ਹ ਰੋਡ ਤੇ ਜਾ ਰਿਹਾ ਸੀ, ਜਿਸ ਦਾ ਸੰਤੁਲਨ ਵਿਗੜ ਗਿਆ ਅਤੇ ਉਹ ਪਿੱਛੇ ਤੋਂ ਆ ਰਹੇ ਟਰੱਕ ਦੇ ਹੇਠਾਂ ਆ ਗਿਆ। ਮ੍ਰਿਤਕ ਦੀ ਪਹਿਚਾਣ 25 ਸਾਲਾ ਧਰਮਿੰਦਰ ਕੁਮਾਰ ਵਜੋਂ ਹੋਈ ਹੈ, ਜੋ ਕਿ ਉੱਤਰ ਪ੍ਰਦੇਸ਼ ਦੇ ਬਿਜਨੌਰ ਦਾ ਰਹਿਣ ਵਾਲਾ। ਐਸਐਸਐਫ ਟੀਮ ਅਤੇ police ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ 'ਚ ਲੈ ਲਿਆ ਅਤੇ ਮਾਮਲੇ ਦੀ ਜਾਂਚ ਜਿਹੜੀ ਹੈ ਸ਼ੁਰੂ ਕਰ ਦਿੱਤੀ ਹੈ। ਲੋਕਾਂ ਨੇ ਟਰੱਕ ਡਰਾਈਵਰ ਨੂੰ ਫੜ ਕੇ police ਹਵਾਲੇ ਕਰ ਦਿੱਤਾ ਅਤੇ ਜੋ ਕਿ ਟਰੱਕ ਨੂੰ ਕਬਜ਼ੇ 'ਚ ਲੈ ਕੇ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਹੈ।
ਭਾਈ, ਐਕਸੀਡੈਂਟ ਦੀ ਤੁਹਾਡੇ ਕੋਲ ਕਦੋਂ ਡਿਟੇਲ ਆਈ ਹੈ?
ਸਾਡੇ ਕੋਲ 12:18 ਮਿੰਟ ਤੇ ਆਈ ਹੈ ਜੀ।
ਤੇ ਇਹਨਾਂ ਦਾ ਆਰੋਪ ਹੈ ਕਿ ਇਹ ਜਾਮ ਕਰੇ ਸੜਕ, ਕਹਿ ਰਹੇ ਸੀ ਕਿ ਵੀ police ਨੂੰ 1-1.5 ਘੰਟਾ ਇਨਫੋਰਮ ਕੀਤਾ ਐਸਐਸਐਫ ਨੂੰ, ਪਹੁੰਚੀ ਨਹੀਂ ਇੱਥੇ।
ਬਈ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ, ਅਸੀਂ ਨਾਲ ਦੀ ਨਾਲ ਤੁਰੇ ਹਾਂ ਤੇ ਪਿੱਛੇ ਜਾਮ ਬਹੁਤ ਲੱਗਿਆ ਹੋਇਆ ਸੀ, ਫਿਰ ਜਾਮ ਦੇ ਵਿੱਚ ਹੌਲੀ ਹੌਲੀ ਆਉਣਾ ਸੀ ਆਪਾਂ ਨੇ।
ਤੇ ਹੁਣ ਕਾਰਵਾਈ ਕੀ ਕੀਤੀ ਜਾਵੇ?
ਹੁਣ ਕਾਰਵਾਈ ਆਪਾਂ ਥਾਣੇ ZIRAKPUR ਥਾਣੇ ਬੁਲਾਇਆ ਉਹਨਾਂ ਨੂੰ, ਉਹ ਆ ਰਹੀ ਹੈ ਉਹਨਾਂ ਦੀ ਗੱਡੀ, ਐਂਬੂਲੈਂਸ ਵੀ ਬੁਲਾਈ ਆ, ਉਹ ਐਸਐਚਓ ਸਾਹਿਬ ਦੀ ਆ ਗਈ ਗੱਡੀ, ਆਪਾਂ ਬੁਲਾਈ ਆ ਤੇ ਹੁਣ ਜੋ ਵੀ ਕਾਰਵਾਈ ਹੋਊਗੀ ਬਣਦੀ ਆਪਾਂ ਕਰਾਂਗੇ ਕੋਈ ਗੱਲ ਨਹੀਂ।